ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਬਈ ਵੀਡੀਓ ਬਣਾ ਰਹੇ ਹਾਂ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ, ਤੇ ਨੇੜੇ ਪਿੰਡ ਬਈ ਸੈਣਾ ਤੇ ਸਲਾਦਪੁਰਾ ਰਹਿ ਜਾਂਦੇ ਆ। ਮੋਬਾਈਲ ਨੰਬਰ ਬਾਈ ਦਾ ਨੋਟ ਕਰ ਲਓ, 9815137410, 9815137410 ਇਹ ਬਾਈ ਦਾ ਕੰਟੈਕਟ ਨੰਬਰ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂ ਜੀ, ਵਧੀਆ ਵਧੀਆ।
ਬਾਈ ਆਪਣਾ ਨਾਮ ਬੋਲ ਦਿਓ ਜੀ।
ਮੋਦਨ ਹੈ ਜੀ।
ਮੋਦਨਾ, ਪਿੰਡ ਭਦੌੜਾ ਹੈ ਨਾ ਜੀ?
ਹਾਂ ਜੀ।
ਤੇ ਜਿਹੜੀ ਇਹ ਝੋਟੀ ਦੇ ਨੇ ਕਿਹੜਾ ਸੂਆ ਸੂੰਦੀ ਹੈ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਹੁਣ 20 ਤਰੀਕ ਨੂੰ ਅੱਜ ਦਿਨ ਪੂਰੇ ਹੈ ਜੀ।
20 ਤਰੀਕ ਨੂੰ, ਅੱਜ ਦਿਨ 20 ਹੋ ਗਿਆ ਨਾ?
ਹਾਂ, ਅੱਜ 20 ਹੈ।
ਠੀਕ ਆ, ਅੱਜ ਦੇ ਦਿਨ ਪੂਰੇ ਆ।
ਹਾਂ ਜੀ।
ਜਿਹੜੇ ਉਤਲੇ ਦਿਨ ਲਊਗੀ ਉਹ ਰਹਿੰਦੇ ਆ ਬਸ।
ਹਾਂ, ਬਸ ਉਹ ਰਹਿੰਦੇ ਆ, ਪੰਜ ਲੈ ਜੀ, ਚਾਰ ਲੈ ਜੀ, ਉਹ ਦਿਨ ਰਹਿੰਦੇ।
ਠੀਕ ਹੈ। ਕਿੰਨਾ ਦੁੱਧ ਚੋਇਆ ਘਰੇ ਦਾ?
ਦੁੱਧ 14 ਲੀਟਰ ਚੋਂਦੇ ਰਹੇ ਜੀ।
ਨੈਟ ਚੋਇਆ ਬਾਈ?
ਹਾਂ।
ਤੇ ਮੀਣੀ ਆ ਹਨਾ?
ਹਾਂ।
ਸਿੰਗ ਦੀ ਜਿਹੜੀ ਕੁਆਲਿਟੀ ਆ ਬਈ ਮੀਣੀ ਆ, ਮੰਗ ਬਹੁਤ ਜ਼ਿਆਦਾ ਆ, ਫੇਸ ਬੜਾ ਪਿਆਰਾ, ਚੰਗੀ ਆ ਬਈ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਅਡਰ ਬੜਾ ਕਮਾਲ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਹਜੇ ਬਈ ਕਰਮ ਵਾਲੀ ਲੈ ਜੂਗੀ 4-5 ਦਿਨ, ਉਦੋਂ ਨੂੰ ਅਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲੂਗੀ। ਦੇਖ ਸਕਦੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਠੰਡੀ ਸੀਲ ਆ ਬਈ?
ਹਾਂ ਹਾਂ, ਪੂਰੀ ਸੀਲ।
ਠੀਕ ਆ, ਖੋਲ ਲਓ ਮਾੜੀ, ਤੋਰ ਕੇ ਦਿਖਾ ਦਿਓ। ਠੰਡੀ ਸੀਲ ਆ ਬਈ, ਬਾਈ ਦੇ ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਚੰਗੀ ਆ ਝੋਟੀ, ਮੀਣੀ ਆ, ਦੁੱਧ ਵਾਲੀ ਆ ਤੇ ਦੁੱਧ ਵਾਲੇ ਸਾਰੇ ਅੰਗ ਆ ਬਈ। ਥਣ ਥੁਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਈ। ਤੇ ਠੰਡੀ ਠੁੰਡੀ ਬਾਈ ਕਹਿੰਦਾ ਪੂਰੀ ਆ, ਘਰੇ ਚੋਈ ਵੀ, ਕੋਈ ਵਪਾਰ ਦਾ ਕੰਮ ਨਹੀਂ। ਤੋਰਾ ਤਾਰਾ ਚੈੱਕ ਕਰ ਲਓ ਝੋਟੀ ਦਾ, ਬਹੁਤ ਚੰਗਾ, ਅਡਰ ਕਮਾਲ ਦਾ। ਹਜੇ ਕੱਚੀ ਕੱਚੀ ਆ, ਕਰਮ ਵਾਲੀ ਦਿਨ ਲੈਂਦੀ ਆ। ਅਡਰ ਆ ਜਿਹੜਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਮੁੱਲ ਇਹਦਾ ਫੋਨ ਤੇ ਹੀ ਹੋ ਜੂ ਹਨਾ ਜੀ?
ਹਾਂ ਹਾਂ, ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋਊਗਾ?
ਹਾਂ, ਜਾਇਜ਼ ਹੀ ਕਰ ਲਾਂਗੇ।
ਠੀਕ ਆ। ਮੁੱਲ ਆ ਬਾਈ ਇਹਦਾ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਝੋਟੀ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਤੋਰਾ ਤਾਰਾ ਬਹੁਤ ਚੰਗਾ, ਚੰਗੀ ਆ ਬਾਈ, ਕੋਈ ਡਰੋਕਲ ਜੀ ਨਹੀਂ, ਦੁੱਧ ਵੀ ਚੰਗਾ ਪਾ ਦੂ। 14 ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਮੋੜ ਲਿਓ ਬਾਈ, ਮੋੜ ਲਿਓ। ਤੋਰਾ ਤਾਰਾ ਅਡਰ ਉਡਰ ਬਹੁਤ ਚੰਗਾ, ਥਣ ਚੰਗਾ, ਮੁੱਠੀ ਵਾਲਾ ਥਣ। ਸਿੰਗ ਦੇਖੋ ਬਈ ਦੋਨੇ ਇੱਕੋ ਜਿਹਾ, ਥੱਲੇ ਨੂੰ ਮੁੜਿਆ, ਮੀਣੀ ਆ, ਮਿਲਦੀ ਬਹੁਤ ਘੱਟ ਆ, ਡਿਮਾਂਡ ਬਹੁਤ ਜ਼ਿਆਦਾ ਬਈ। ਤੇ ਕਿਸੇ ਵੀਰ ਦੇ ਬਈ ਝੋਟੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਤੇ ਬਈ ਲੇਵਾ ਇੱਕ ਵਾਰੀ ਨੇੜੇ ਤੋਂ ਜ਼ਰੂਰ ਚੈੱਕ ਕਰਵਾਵਾਂਗੇ। ਥਣ ਥੁਣ ਬਹੁਤ ਚੰਗਾ ਲੱਗਿਆ ਕਰਮ ਵਾਲੀ। ਕੱਚੀ ਕੱਚੀ ਆ ਹਜੇ ਵੀ, ਲੈ ਜੂ 4-5 ਦਿਨ। ਵੈਸੇ ਤਾਂ ਦਿਨ ਬਾਈ ਕਹਿੰਦਾ 20 ਤਰੀਕ ਨੂੰ ਅੱਜ ਪੂਰੇ ਆ ਜੀ, ਫਿਰ ਵੀ ਲੈ ਜੂ।
ਮੇਰੇ ਪੁੱਤ।
ਅਡਰ ਉਡਰ ਬਹੁਤ ਚੰਗਾ, ਥਣ ਥੁਣ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਵਿੱਥੀ ਦੇ ਪੂਰੇ ਗੈਪ ਤੇ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।